ਬੀਜੇਪੀ ਦੇ ਲੀਡਰਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਬਾਰ-ਬਾਰ ਝੂਠ ਬੋਲੀਏ ਤਾਂ ਸ਼ਾਇਦ ਦੁਨੀਆ ਨੂੰ ਸੱਚ ਲੱਗਣ ਲੱਗ ਪਵੇ। ਅੱਜ ਇਸੇ ਤਰ੍ਹਾਂ ਦਾ ਹੀ ਵਰਤਾਰਾ ਉਦੋਂ ਦੇਖਣ ਨੂੰ ਮਿਲਿਆ ਜਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਹਰਿਆਣਾ ਦੇ ਮਾਨਯੋਗ ਮੁੱਖ ਮੰਤਰੀ NayabSaini ਜੀ ਨੇ ਦੁਨੀਆ ਦੇ ਸਾਹਮਣੇ ਬਿਲਕੁਲ ਸੱਚਾਈ ਤੋਂ ਕੋਹਾਂ ਦੂਰ ਤੱਥ ਪੇਸ਼ ਕੀਤੇ। ਮਤਲਬ ਉਹਨਾਂ ਨੇ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਮੰਗ ਰਿਹਾ ਹੈਗਾ, ਜਦ ਕਿ ਸੱਚਾਈ ਇਹ ਹੈਗੀ ਹੈ, ਜਿਹੜਾ ਡਾਟਾ ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿਣ ਲੱਗਿਆ, ਇਹ ਹਿੰਦੁਸਤਾਨ ਦੇ ਬਹੁਤ ਵੱਡੇ ਅਖਬਾਰ ਟਾਈਮਜ਼ ਆਫ ਇੰਡੀਆ ਦੇ ਵਿੱਚ ਛਪਿਆ ਹੋਇਆ ਡਾਟਾ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਉਸ ਡਾਟੇ ਦੇ ਮੁਤਾਬਕ ਜਿਹੜਾ ਹੈਗਾ, ਪਾਣੀ ਦੀ ਜਿਹੜੀ ਵੰਡ ਹੁੰਦੀ ਹੈ ਨਿਯਮਾਂ ਦੇ ਮੁਤਾਬਕ, ਉਹ ਇੱਕੀ ਮਈ ਤੱਕ ਹੁੰਦੀ ਹੈ, ਪਰ ਹਰਿਆਣਾ ਦਾ ਜਿਹੜਾ ਇੱਕੀ ਮਈ ਤੱਕ ਦਾ ਕੋਟਾ ਸੀ ਉਹ ਉਨੱਤੀ ਸੌ ਤੇ ਸਤਾਸੀ ਐਮਐਫ ਸੀ, ਐਮਏਐਫ ਸੀ, ਪਰ ਇਸ ਦੇ ਬਾਵਜੂਦ ਇਕੱਤੀ ਮਾਰਚ ਤੱਕ ਉਹ ਤਿੰਨ ਹਜ਼ਾਰ ਇਕਾਨਵੇਂ ਐਮਐਫ ਯੂਜ਼ ਕਰ ਚੁੱਕਿਆ ਵਾ। ਕਹਿਣ ਦਾ ਮਤਲਬ ਹੈ ਇੱਕ ਸੌ ਤੇ ਤਿੰਨ ਪਰਸੈਂਟ। ਰਾਜਸਥਾਨ ਦਾ ਕੋਟਾ ਉਹਦੇ ਵਿੱਚ ਤੇਤੀ ਸੌ ਅਠਾਨਵੇਂ ਐਮਏਐਫ ਦਾ ਸੀ ਤੇ ਰਾਜਸਥਾਨ ਸੈਂਤੀ ਸੌ ਅਠੱਤੀ ਐਮਏਐਫ ਜਿਹੜਾ ਉਹ ਕੋਟਾ ਵਰਤਿਆ ਹੈਗਾ। ਪੰਜਾਬ ਦਾ ਕੋਟਾ ਪਚਵੰਜਾ ਸੌ ਤੇ ਬਾਰਾਂ ਐਮਏਐਫ ਹੈ ਤੇ ਅਸੀਂ ਸਿਰਫ ਉਣੰਜਾ ਸੌ ਤੇ ਪੱਚੀ ਐਮਏਐਫ ਵਰਤਿਆ ਹੈਗਾ। ਇਹਦਾ ਮਤਲਬ ਇਹ ਹੋ ਗਿਆ ਕਿ ਅਸੀਂ ਉਨਾਨਵੇਂ ਪਰਸੈਂਟ ਕੋਟਾ ਆਪਣਾ ਵਰਤਿਆ ਹੈਗਾ। ਮੈਂ ਪੁੱਛਣਾ ਚਾਹੁੰਦਾ NayabSaini ਸਾਹਿਬ ਨੂੰ, ਜੇਕਰ ਤੁਹਾਡੇ ਤੱਥਾਂ ਦੇ ਵਿੱਚ ਇੰਨੀ ਹੀ ਸੱਚਾਈ ਸੀ, ਕੱਲ ਜਦੋਂ ਕੇਂਦਰੀ ਗ੍ਰਹਿ ਸਕੱਤਰ ਨੇ ਮੀਟਿੰਗ ਸੱਦੀ ਸੀ ਜਿਸ ਦੇ ਵਿੱਚ ਚਾਰੇ ਸੂਬਿਆਂ ਦੇ ਮੁੱਖ ਸਕੱਤਰ ਉੱਥੇ ਗਏ ਸੀ, ਤਾਂ ਉਸ ਮੀਟਿੰਗ ਦੇ ਵਿੱਚ ਤੁਹਾਡਾ ਇਹ ਡਾਟਾ ਕੰਮ ਕਿਉਂ ਨਹੀਂ ਆਇਆ? ਕਿਉਂ ਤੁਹਾਨੂੰ ਉੱਥੇ ਮੂੰਹ ਦੀ ਖਾਣੀ ਪਈ? ਕਿਉਂ ਗ੍ਰਹਿ ਸਕੱਤਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਹਰਿਆਣੇ ਨੂੰ ਚਾਰ ਹਜ਼ਾਰ ਕਿਊਸਿਕ ਦੀ ਬਜਾਏ ਪੰਤਾਲੀ ਸੌ ਕਿਊਸਿਕ ਪਾਣੀ ਦੇ ਦਿਓ, ਲੋਨ ਦੇ ਰੂਪ ਦੇ ਵਿੱਚ ਦੇ ਦਿਓ, ਔਰ ਜਦੋਂ ਤੁਹਾਨੂੰ ਲੋੜ ਪਈ ਹਰਿਆਣਾ ਵਾਪਸ ਕਰ ਦੇਗਾ? ਇਹ ਗਵਾਹ ਹੈਗਾ ਕਿ ਜੋ ਤੱਥ ਤੁਸੀਂ ਪੇਸ਼ ਕਰ ਰਹੇ ਹੋ ਉਹ ਸੱਚਾਈ ਤੋਂ ਕੋਹਾਂ ਦੂਰ ਨੇ। ਦੂਸਰੀ, ਤੁਸੀਂ ਬਾਰ-ਬਾਰ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ ਸੰਘੀ ਢਾਂਚੇ ਦਾ। ਮੈਂ ਹੈਰਾਨ ਹਾਂ, ਬੀਜੇਪੀ ਸੰਘੀ ਢਾਂਚੇ ਦੀ ਤਵੱਜੋ ਕਦੋਂ ਤੋਂ ਦੇਣੀ ਸ਼ੁਰੂ ਕਰਨ ਲੱਗ ਪਈ ਹੈ? ਬੀਜੇਪੀ ਨੇ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਤਹਿਤ ਜਿਹੜਾ ਫੈਡਰਲ ਸਟਰਕਚਰ ਸਾਡੇ ਮੁਲਕ ਦੇ ਵਿੱਚ ਹੈਗਾ, ਇਸ ਨੂੰ ਕਦੋਂ ਤੋਂ ਮੰਨਣਾ ਸ਼ੁਰੂ ਕੀਤਾ ਹੈ? ਪੂਰੀ ਦੁਨੀਆ ਤਰਾਹ ਤਰਾਹ ਕਰ ਰਹੀ ਹੈ, ਹਰ ਹਿੰਦੁਸਤਾਨੀ ਕਹਿੰਦਾ ਹੈਗਾ ਕਿ ਤੁਸੀਂ ਜਿਹੜਾ ਭਾਈ ਸੰਘੀ ਢਾਂਚੇ ਦੀ ਜਿਹੜੀ ਹੈ ਉਸ ਨੂੰ ਮੰਨੋ, ਉਸ ਨੂੰ ਸਾਡਾ ਸੰਵਿਧਾਨ ਕਹਿੰਦਾ ਹੈਗਾ, ਸਾਡਾ ਮੁਲਕ ਇਸੇ ਤਰੀਕੇ ਨਾਲ ਚੱਲਦਾ ਹੈ, ਪਰ ਤੁਸੀਂ ਕਦੇ ਮੰਨਿਆ ਨਹੀਂ। ਅੱਜ ਬੜੀ ਤੁਸੀਂ ਸੰਘੀ ਢਾਂਚੇ ਦੀ ਗੱਲ ਕਰ ਰਹੇ ਹੈਗੇ ਹੋ। NayabSaini ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਗੁਰੂਆਂ ਦਾ ਬੜਾ ਜ਼ਿਕਰ ਕੀਤਾ ਕਿ ਗੁਰੂਆਂ ਦੀਆਂ ਸਿੱਖਿਆਵਾਂ ਨੇ, ਭਾਈ ਕਨ੍ਹਈਆ ਦਾ ਜ਼ਿਕਰ ਕੀਤਾ। ਜੇ ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ NayabSaini ਸਾਹਿਬ, ਅਸੀਂ ਤਦ ਹੀ ਕਿਉਂਕਿ ਤੁਸੀਂ ਆਪਦੇ ਹਿੱਸੇ ਦਾ ਕੋਟਾ ਵਰਤ ਚੁੱਕੇ ਹੋ। ਪੀਣ ਵਾਸਤੇ ਤੁਹਾਨੂੰ ਅਸੀਂ ਚਾਰ ਹਜ਼ਾਰ ਕਿਊਸਿਕ ਪਾਣੀ ਦੇ ਰਹੇ ਹਾਂ, ਜਦ ਕਿ ਤੁਹਾਡੀ ਆਬਾਦੀ ਦੇ ਮੁਤਾਬਕ ਸਿਰਫ ਸਤਾਰਾਂ ਸੌ ਕਿਊਸਿਕ ਪਾਣੀ ਚਾਹੀਦਾ ਹੈਗਾ, ਉਸ ਤੋਂ ਕਿਤੇ ਵੱਧ ਦੇ ਰਹੇ ਹਾਂ। ਇਹ ਤੁਹਾਡੀ ਮਿਸਮੈਨੇਜਮੈਂਟ ਹੈ। ਤੇ ਸਾਡੇ ਗੁਰੂਆਂ ਨੇ ਤੇ ਸਿਖਾਇਆ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਕੀ ਬੀਜੇਪੀ ਇਸ ਤਰ੍ਹਾਂ ਦੀ ਰਾਜਨੀਤੀ ਕਰਦੀ ਹੈ? ਪੂਰੀ ਦੁਨੀਆ ਨੂੰ ਪਤਾ ਹੈ ਕਿ ਬੀਜੇਪੀ ਕਿਸ ਤਰ੍ਹਾਂ ਦੀ ਰਾਜਨੀਤੀ ਸਾਡੇ ਮੁਲਕ ਦੇ ਵਿੱਚ ਕਰਦੀ ਹੈ। ਔਰ ਰਹੀ ਗੱਲ, ਤੁਸੀਂ ਇਹ ਵੀ ਆਖਿਆ ਕਿ ਪਾਣੀ ਜਿਹੜਾ ਹੈਗਾ ਹੋਰ ਥੱਲੇ ਚਲਾ ਜਾਵੇ ਤਾਂ ਵੀ ਦਿੱਤਾ ਜਾ ਸਕਦਾ ਹੈਗਾ। ਤੇ ਮੈਂ ਪੁੱਛਣਾ ਚਾਹੁੰਦਾ, ਜਦੋਂ ਪਾਣੀ ਦੀ ਬਹੁਤਾਤ ਹੋ ਗਈ ਸੀ, ਜਦੋਂ ਹੜ੍ਹ ਆ ਗਏ ਸੀ, ਇਹ ਲਿਖਤੀ ਰੂਪ 'ਚ ਹੈ ਸਾਡੇ ਕੋਲੇ, ਰਾਜਸਥਾਨ ਦੇ ਮੁੱਖ ਸਕੱਤਰ ਦਾ ਵੀ ਔਰ ਹਰਿਆਣੇ ਦੇ ਮੁੱਖ ਸਕੱਤਰ ਦਾ ਵੀ, ਉਦੋਂ ਤੁਸੀਂ ਪਾਣੀ ਲੈਣ ਤੋਂ ਨਾ ਕਰਤੀ। ਕਿਉਂ? ਮਤਲਬ ਹੜ੍ਹਾਂ ਦੇ ਵਿੱਚ ਡੁੱਬੀਏ ਅਸੀਂ, ਨੁਕਸਾਨ ਹੋਵੇ ਸਾਨੂੰ, ਤੇ ਜਦ ਵਾਹ ਜੀ ਵਾਹ, ਤੇ ਪਾਣੀ ਲੁੱਟੋ ਤੁਸੀਂ ਸਾਡਾ। ਅਸੀਂ ਤੁਹਾਡਾ ਪਾਣੀ ਨਹੀਂ ਰੋਕ ਰਹੇ, ਅਸੀਂ ਤਾਂ ਆਪਣਾ ਪਾਣੀ ਨੂੰ ਬਚਾ ਰਹੇ ਹਾਂ ਕਿ ਤਾਂ ਕਿ ਤੁਸੀਂ ਧੱਕੇ ਨਾਲ ਉਸ ਨੂੰ ਲੁੱਟ ਕੇ ਨਾ ਲੈ ਜਾ ਸਕੋ। ਅਸੀਂ ਤੇ ਸਿਰਫ ਇਸ ਚੀਜ਼ ਦੀ ਜਿਹੜੀ ਹੈ ਉਹ ਗੱਲ ਕਰ ਰਹੇ ਹੈਗੇ ਹਾਂ, ਹੋਰ ਸਾਡਾ ਕੋਈ ਮਕਸਦ ਨਹੀਂ ਹੈਗਾ। ਔਰ ਰਹੀ ਗੱਲ ਕਿ ਤੁਸੀਂ ਜ਼ਿਕਰ ਕੀਤਾ ਪਿਛਲੇ ਦਸ ਸਾਲਾਂ ਦਾ, ਜ਼ਿਕਰ ਕੀਤਾ ਕਿ ਤੁਸੀਂ ਕਿਸ ਤਰੀਕੇ ਨਾਲ ਤੁਹਾਨੂੰ ਕਿੰਨਾ ਪਾਣੀ ਮਿਲ ਰਿਹਾ ਸੀ। ਮੈਂ ਦੱਸ ਦੇਣਾ ਚਾਹੁੰਦਾ ਕਿ ਜੇਕਰ ਪਿਛਲੇ ਸਰਕਾਰਾਂ ਦੀ ਨਲਾਇਕੀ ਕਾਰਨ ਪੰਜਾਬ ਆਪਣਾ ਹਿੱਸਾ ਨਹੀਂ ਵਰਤ ਸਕਿਆ ਤਾਂ ਇਹ 'ਚ ਸਾਡਾ ਤਾਂ ਕੋਈ ਕਸੂਰ ਨਹੀਂ ਹੈ ਨਾ। ਜੇਕਰ ਅੱਜ ਦੀ ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦਾ ਨਹਿਰੀ ਸਿਸਟਮ ਸੁਧਾਰਿਆ ਹੈ, ਕਿਉਂਕਿ ਸਾਨੂੰ ਪਤਾ ਹੈ ਅਸੀਂ ਤਾਂ ਡਾਰਕ ਜ਼ੋਨ ਦੇ ਵਿੱਚ ਚਲੇ ਗਏ, ਸਾਡਾ ਪਾਣੀ ਤੇ ਇੱਕ ਹਜ਼ਾਰ ਫੁੱਟ ਤੋਂ ਵੀ ਥੱਲੇ ਚਲਾ ਗਿਆ। ਕੀ ਅਸੀਂ ਆਪਣੀ ਭੂਮੀ ਨੂੰ ਬੰਜਰ ਕਰ ਲਈਏ? ਕੀ ਅਸੀਂ ਰਾਜਸਥਾਨ ਰੇਗਿਸਤਾਨ ਬਣ ਜਾਈਏ? ਜੇ ਉਹਨੂੰ ਬਚਾਉਣ ਵਾਸਤੇ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕੀਤਾ, ਰਜ਼ਵਾਹੇ ਬਣਾਏ ਨੇ, ਖਾਲੇ ਬਣਾਏ ਨੇ, ਪਾਈਪਾਂ ਪਾਈਆਂ ਨੇ ਤਾਂ ਕਿ ਸਾਡਾ ਨਹਿਰਾਂ ਦਾ ਪਾਣੀ ਸਾਡੇ ਖੇਤਾਂ ਤੱਕ ਜਾਵੇ, ਤਾਂ ਇਹਦੇ ਵਿੱਚ ਕੀ ਗੁਨਾਹ ਅਸੀਂ ਕੀਤਾ ਕਿ ਅਸੀਂ ਆਪਣਾ ਪਾਣੀ ਨਾ ਵਰਤੀਏ? ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਨਾਲੇ ਚੋਰੀ ਨਾਲੇ ਸੀਨਾ ਜੋਰੀ, ਇਹ ਗਲਤ ਅੰਕੜੇ ਪੇਸ਼ ਕਰਕੇ ਤੁਸੀਂ ਯਾਨੀ ਕਿ ਇਸ ਨੂੰ ਸੱਚ ਦੇ ਵਿੱਚ ਤਬਦੀਲ ਨਹੀਂ ਕਰ ਸਕਦੇ। ਸੱਚਾਈ ਇਹ ਹੈਗੀ ਹੈ, ਤੁਸੀਂ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕੇ ਹੋ ਤੇ ਹੁਣ ਸਿਰਫ ਤੇ ਸਿਰਫ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਨਾ ਚਾਹੁੰਦੇ ਹੋ।